Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਲੁਧਿਆਣਾ ਤੋਂ Congress ਦੇ ਉਮੀਦਵਾਰ Raja Warring, Congress ਦੇ punjab ਪ੍ਰਧਾਨ ਅੱਜ ਲੁਧਿਆਣਾ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ, ਤਾਂ ਵੱਡੀ ਗਿਣਤੀ ਦੇ ਵਿੱਚ ਵਰਕਰਾਂ ਦੇ ਵੱਲੋਂ ਉਹਨਾਂ ਦਾ ਜਿਹੜਾ ਕਿ ਸਵਾਗਤ ਕਰਨ ਦੇ ਲਈ ਇੰਤਜ਼ਾਰ ਉਹ ਕੀਤਾ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸਮਰਾਲਾ ਚੌਂਕ ਦੇ, ਜਿੱਥੇ ਵੱਡੀ ਗਿਣਤੀ ਦੇ ਵਿੱਚ ਵਰਕਰ ਜਿਹੜੇ ਨੇ ਪਹੁੰਚੇ ਹੋਏ ਨੇ। ਤਾਂ ਸਾਬਕਾ ਡਿਪਟੀ ਮੇਅਰ ਸ਼ਾਮ ਸੁੰਦਰ ਮਲਹੋਤਰਾ ਇੱਥੇ ਪਹੁੰਚੇ ਹੋਏ ਨੇ, ਜਨਰਲ ਸਕੱਤਰ ਯੂਥ Congress ਜਗਜੋਤ, ਉਹਨਾਂ ਦੇ ਵੱਲੋਂ ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਕੀਤਾ ਗਿਆ ਤੇ ਇੰਤਜ਼ਾਰ ਕੀਤਾ ਜਾ ਰਿਹਾ ਹੈ। ਮਲਹੋਤਰਾ ਸਾਹਿਬ, ਕਿਵੇਂ ਦੇਖਦੇ ਹੋ ਅੱਜ Congress ਦੇ ਉਮੀਦਵਾਰ Raja Warring ਅਤੇ punjab ਪ੍ਰਧਾਨ ਵੀ ਨੇ ਅੱਜ ਲੁਧਿਆਣਾ 'ਚ ਐਂਟਰੀ ਕਰਨ ਜਾ ਰਹੇ ਨੇ, ਤਾਂ ਸ਼ਕਤੀ ਪ੍ਰਦਰਸ਼ਨ ਵੀ ਕਹਿੰਦੇ ਕੀਤਾ ਜਾਣਾ ਅੱਜ?
ਅੱਜ ਸਾਡੇ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ, ਸਾਰੇ Congress ਪਾਰਟੀ ਦੇ ਵਰਕਰਾਂ ਵਾਸਤੇ, ਸਾਰੇ ਲੀਡਰਾਂ ਵਾਸਤੇ। ਸਾਡੇ punjab Congress ਦੇ ਪ੍ਰਧਾਨ ਜਿਹਦੀ ਬੜੀ ਵੱਡੀ ਡਿਊਟੀ ਲਾਈ ਗਈ ਹੈ ਲੁਧਿਆਣੇ ਦੇ ਵਿੱਚ, ਇੱਕ ਵੱਡੀ ਤੋਪ ਨੂੰ ਜਿਹਦੀ ਆਪਣੇ ਸਮਝਦੇ ਸੀ ਬਿੱਟੂ, ਉਹਦੇ ਵਾਸਤੇ ਸਾਡੇ ਪ੍ਰਧਾਨ ਨੂੰ ਇੱਕ ਵਧੀਆ ਚਿਹਰਾ ਬਣਾ ਕੇ ਇੱਥੇ ਭੇਜਿਆ ਗਿਆ ਲੁਧਿਆਣੇ ਵਿੱਚ। ਔਰ ਅਸੀਂ ਸਾਰੇ ਲੁਧਿਆਣੇ Congress ਦੇ ਵਰਕਰ ਜਿੰਨੇ ਵੀ ਸਾਰੇ ਸਾਥੀ ਆ, ਆ ਨੌਜਵਾਨ ਤੋਂ ਲੈ ਦੇਖੋ ਕਿੰਨਾ ਜੋਸ਼ ਹੈ ਤੇ ਸਾਰੇ ਵਿੱਚ ਪੂਰਾ ਜੋਸ਼ ਹੈ। ਉਹ ਆਪਣੇ ਪ੍ਰਧਾਨ ਨੂੰ ਉਹ punjab ਚੋਂ ਸਭ ਤੋਂ ਵੱਧ ਵੋਟ ਤੇ ਜਿੱਤ ਕੇ ਲਿਆਵਾਂਗੇ ਲੁਧਿਆਣੇ ਸੀਟ ਤੋਂ ਅਸੀਂ। ਔਰ ਸਾਰਾ ਵਰਕਰ ਇਕੱਠਾ ਹੈ। Congress ਪਾਰਟੀ ਅੱਜ ਇਕਜੁੱਟ ਹੋ ਕੇ ਸਾਰੀ ਜਗ੍ਹਾ ਸਟੇਜਾਂ ਲੱਗੀਆਂ, ਪਿੱਛੇ ਸੰਜੇ ਜੀ ਲਾਈ ਤੇ ਡਾਵਰ ਸਾਹਿਬ ਦੀ ਡਾਵਰ ਦਾ ਦਸ ਬਾਰਾਂ ਸਟੇਜਾਂ ਜਿਹੜੀ ਬਹੁਤ ਵਧੀਆ ਢੰਗ ਨਾਲ ਤੁਸੀਂ ਹਰ ਦੇਸ਼ 'ਚ ਸਾਰਾ ਲੁਧਿਆਣਾ ਇੱਕ ਇੱਕ ਵਰਕਰ ਨਾਲ ਹੈ।
ਲੁਧਿਆਣਾ ਸਾਰਾ ਨਾਲ ਆ, ਕੋਈ ਨਾਰਾਜ਼ ਤਾਂ ਨਹੀਂ?
Congress ਪਾਰਟੀ ਦਾ ਇੱਕ ਇੱਕ ਵਰਕਰ, ਇੱਕ ਇੱਕ ਸ਼ਹਿਰੀ ਉਹਦੇ ਨਾਲ ਹੈ, Raja Warring ਜੀ ਨਾਲ, ਗੱਦਾਰਾਂ ਦੇ ਨਾਲ ਨਹੀਂ ਹੈ। ਔਰ ਜਿਹੜੇ ਉਹਨੇ ਲੋਕਾਂ ਦੀ ਸੇਵਾ ਕਰਨ ਵਾਲੇ ਹੈ, ਸੇਵਾਦਾਰ ਉਹਨਾਂ ਨਾਲ ਹੈ।
ਜਗਜੋਤ ਜੀ, ਜਿਵੇਂ ਕਹਿ ਕੇ ਹਟੇ ਨੌਜਵਾਨਾਂ ਦਾ ਅਹਿਮ ਰੋਲ ਹੁੰਦਾ, ਵਾਕਈ ਯੂਥ ਦਾ ਅਹਿਮ ਰੋਲ ਹੁੰਦਾ, ਯੂਥ ਦੇ ਆਗੂ ਵੀ ਹੋ ਤੁਸੀਂ, ਤਾਂ ਯੂਥ ਦੇ ਵਿੱਚ ਕਿੰਨਾ ਕੁ ਉਤਸ਼ਾਹ ਵਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਦਿਲਾਂ 'ਚ ਤਾਂ ਇੰਨਾ ਉਤਸ਼ਾਹ ਵਾ, ਆਪਾਂ ਕਹਿੰਦੇ ਹਾਂ ਦਿਲ ਇੱਕ ਇੱਕ ਦਿਲ ਹੁੰਦਾ ਨਾ ਇਨਸਾਨ ਦੇ, ਇੱਕੋ ਹੀ ਦਿਲ ਹੁੰਦਾ ਹਨਾ, ਤੇ ਰਾਜਾ ਜੀ ਸਾਡਾ ਉਹ ਦਿਲ ਨੇ, ਉਹ ਨਾਮ ਦਾ ਨਹੀਂ ਰਾਜਾ, ਉਹ ਦਿਲ ਦਾ ਵੀ ਰਾਜਾ। ਸਾਡੇ ਨੌਜਵਾਨਾਂ ਦੇ ਵਿੱਚ ਇੰਨਾ ਉਤਸ਼ਾਹ, ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਉਹਨਾਂ ਦਾ ਵੇਟ ਕਰ ਰਹੇ ਆ ਵੀ ਆਉਣ ਪ੍ਰਧਾਨ ਜੀ, ਤੇ ਅਸੀਂ ਹੁੰਮ ਹੁਮਾ ਕੇ ਪੂਰੇ ਲੁਧਿਆਣੇ ਸ਼ਹਿਰ ਦੇ ਵਿੱਚ ਘਰ ਘਰ ਗਲੀ ਗਲੀ 'ਚ ਲਿਜਾ ਕੇ ਉਹਨਾਂ ਨੂੰ ਵੋਟਾਂ ਪਵਾ ਕੇ ਐਮਪੀ ਬਣਾ ਕੇ ਭੇਜਾਂਗੇ delhi.
ਜਗਜੋਤ, ਪਰ ਤੁਹਾਡੇ ਪੁਰਾਣੇ ਸਾਥੀ ਰਵਨੀਤ ਸਿੰਘ ਬਿੱਟੂ ਉਹ ਕਹਿੰਦੇ ਲੁਧਿਆਣੇ 'ਚ ਕੋਈ ਕਾਬਲੀਅਤ ਵਾਲਾ ਕਾਂਗਰਸੀ ਨਹੀਂ ਸੀਗਾ ਕਿ ਬਾਹਰੋਂ ਲਿਆ ਕੇ ਉਹਨੂੰ ਟਿਕਟ ਦੇਤੀ ਲੁਧਿਆਣੇ 'ਚ।
ਉਹ ਉਹਨਾਂ ਦਾ ਕੀ ਕਹਿਣਾ ਜੀ ਰਵਨੀਤ ਬਿੱਟੂ ਜੀ ਦਾ, ਐਮਪੀ ਸਾਹਿਬ ਫੋਨ ਤੁਸੀਂ ਚੱਕਦੇ ਨਹੀਂ, ਉਦੋਂ ਬਾਅਦ ਤਾਂ ਆਪਾਂ ਗੱਲ ਕਰਦੇ ਚੰਗੇ ਨਹੀਂ ਲੱਗਦੇ। ਉਹਦਾ ਫੋਨ ਹੀ ਨਹੀਂ ਚੱਕਦੇ, ਹੁਣ ਮਿਲਾ ਲਓ ਤੁਸੀਂ ਦਸ ਫੋਨ, ਜੇ ਚੱਕ ਜਾਣ ਤਾਂ ਗੱਲ ਕਰਿਓ। ਹੁਣ ਗੱਲ ਇਹ ਆ ਵੀ ਉਹ ਜਿਹੜੇ ਆਪਣੇ ਰਵਨੀਤ ਬਿੱਟੂ ਜੀ Congress 'ਚ ਰਹਿੰਦੇ ਤੇ ਉਹਨਾਂ ਨੇ Congress ਦਾ ਭੋਗ ਪਵਾ ਦੇਣਾ ਸੀ, ਵਧੀਆ bjp ਚਲੇ ਗਏ, ਹੁਣ bjp ਦਾ ਭੋਗ ਪਵਾਉਣਗੇ। ਤੇ ਸਾਡੀ Congress ਪਾਰਟੀ ਸ਼ੁਰੂ ਤੋਂ ਹੀ ਬੁਲੰਦ ਆ ਤੇ ਬੁਲੰਦ ਹੀ ਰਹੇਗੀ। ਤੇ ਨੌਜਵਾਨਾਂ ਦਾ ਲੁਧਿਆਣਾ ਸ਼ਹਿਰ Congress ਪਾਰਟੀ ਦਾ ਦਿਲ ਆ, ਤੇ ਐਮਪੀ ਸਾਹਿਬ ਨੂੰ ਜਿਤਾ ਕੇ ਰਾਜਾ ਜੀ ਨੂੰ ਤੇ ਅਸੀਂ ਭੇਜਾਂਗੇ, ਪੂਰਾ ਐਨ ਲੱਖ ਦੀ ਲੀਡ ਨਾਲ ਜਿਤਾਵਾਂਗੇ ਅਸੀਂ ਰਾਜਾ ਜੀ ਨੂੰ।
ਪਰ ਵਿਰੋਧੀ ਤੰਜ ਕੱਸ ਰਹੇ ਨੇ, ਕਹਿੰਦੇ ਹੁਣ ਲੁਧਿਆਣਾ ਨਿਵਾਸੀ ਕੰਮ ਕਰਾਉਣ ਦੇ ਲਈ ਗਿੱਦੜਬਾਹੇ ਜਾਣਗੇ ਇੱਕ ਸੌ ਅੱਸੀ ਕਿਲੋਮੀਟਰ ਦੂਰ।
ਉਹ ਮੇਰੀ ਗੱਲ ਸੁਣੋ ਜੀ, ਆਪਾਂ ਦਫ਼ਤਰ ਹੀ ਰਾਜਾ ਜੀ ਦਾ ਇੱਥੇ ਬਣਵਾ ਦੇਣਾ, ਐਂ ਕਿਵੇਂ ਆਪਾਂ ਜਾਵਾਂਗੇ? ਡਾਵਰ ਸਾਹਿਬ ਬੈਠੇ ਆ, ਸੰਜੇ ਜੀ ਬੈਠੇ ਨੇ ਇੱਥੇ, ਆਸ਼ੂ ਜੀ ਬੈਠੇ, ਸਾਰੇ ਇੱਥੇ ਹੀ ਆ। ਲੀਡਰਸ਼ਿਪ ਤਾਂ ਵੱਡੀ ਸਾਰੀ ਇੱਥੇ ਹੀ ਆ, ਚੀਮਾ ਸਾਹਿਬ ਬੈਠੇ ਨੇ, ਸਾਰੇ ਹੀ ਇੱਥੇ ਨੇ। ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਵਰਕਰ ਬੈਠੇ ਆ, ਅਸੀਂ ਕੰਮ ਕਰਾਵਾਂਗੇ। ਕੋਈ ਵੀ ਬੰਦਾ ਸਾਡੇ ਕੋਲ ਆ ਜਾਏ, ਅਸੀਂ ਤਾਂ ਅੱਜ ਤੱਕ ਨਹੀਂ ਕੋਈ ਬੰਦਾ ਮੋੜਿਆ, ਤੇ ਰਾਜਾ ਜੀ ਦਾ ਉਹਦਾ ਫਿਰ ਵੀ ਦਿਲ ਦਾ ਰਾਜਾ, ਉਹ ਕਿੱਥੋਂ ਗੱਲ ਮੋੜ ਦੂਗਾ? ਠੀਕ ਆ ਨਾ ਜੀ? ਕੰਮ ਸਾਰਿਆਂ ਦੇ ਇੱਕ ਨੰਬਰ ਤੇ ਕੰਮ ਹੋਣਗੇ ਸਾਰਿਆਂ ਦੇ।
ਤਾਂ ਬਿਲਕੁਲ ਕਿਹਾ ਜਾ ਰਿਹਾ ਕਿ ਇੱਕ ਨੰਬਰ ਦੇ ਜਿਹੜੇ ਕੰਮ ਨੇ ਸਾਰਿਆਂ ਦੇ ਹੋਣਗੇ, ਪਹਿਲ ਦੇ ਆਧਾਰ ਤੇ ਕੰਮ ਹੋਣਗੇ। ਤਾਂ ਕੁਝ ਹੀ ਦੇਰ ਦੇ ਵਿੱਚ ਅਮਰਿੰਦਰ ਸਿੰਘ Raja Warring ਲੁਧਿਆਣਾ ਪਹੁੰਚਣਗੇ, ਤਾਂ ਵੱਡੀ ਗਿਣਤੀ ਦੇ ਵਿੱਚ ਸਮਰਥਕ ਜਿਹੜੇ ਨੇ ਪਹਿਲਾਂ ਹੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ, ਤਾਂ ਸ਼ਕਤੀ ਪ੍ਰਦਰਸ਼ਨ ਹੈ ਉਹ ਵੀ ਕੀਤਾ ਜਾਣਾ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।